ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਜਿੱਥੇ ਵੱਖ-ਵੱਖ ਮੰਦਿਰਾਂ ਵਿਖੇ ਮੱਥਾ ਟੇਕਿਆ, ਉੱਥੇ ਹੀ ਅੰਮ੍ਰਿਤਸਰ ਵਿੱਚ ਧਾਰਮਿਕ ਸੁਸਾਇਟੀਆਂ ਅਤੇ ਧਾਰਮਿਕ ਸਮਾਗਮਾਂ ਵਿੱਚ ਹਾਜ਼ਰੀ ਭਰੀ। ਇਸ ਮੌਕੇ ਉਹਨਾਂ ਨੇ ਇਸਲਾਮਾਬਾਦ, ਵਾਹਿਗੁਰੂ ਸਿਟੀ ਝਬਾਲ ਰੋਡ, ਫਤਿਹ ਸਿੰਘ ਕਲੋਨੀ, ਬੋਰੀਆਂ ਵਾਲਾ ਬਾਜ਼ਾਰ, ਕੁੱਬੀ ਬੇਰੀ, ਸ਼ਹੀਦ ਭਗਤ ਸਿੰਘ ਸੇਵਾ ਸੁਸਾਇਟੀ ਹਾਥੀਗੇਟ ਵਿਖੇ ਕਰਵਾਏ ਸਮਾਗਮਾਂ ਵਿੱਚ ਹਾਜ਼ਰੀ ਭਰੀ। ਇਸ ਮੌਕੇ ਵੱਖ-ਵੱਖ ਸਭਾ ਸੁਸਾਇਟੀਆਂ ਅਤੇ ਧਾਰਮਿਕ ਸੁਸਾਇਟੀਆਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਓਮ ਪ੍ਰਕਾਸ਼ ਸੋਨੀ ਨੇ ਸਮੂਹ ਦੇਸ਼ ਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਵਧਾਈ ਦਿੱਤੀ। ਉਹਨਾਂ ਦੇ ਨਾਲ ਕੌਂਸਲਰ ਵਿਕਾਸ ਸੋਨੀ, ਪਰਮਜੀਤ ਚੋਪੜਾ, ਕੌਂਸਲਰ ਸਰਬਜੀਤ ਸਿੰਘ ਲਾਟੀ, ਕਮਲ ਪਹਿਲਵਾਨ, ਗੁਰਦੇਵ ਸਿੰਘ ਦਾਰਾ, ਸੋਨੂ ਕੁਮਾਰ, ਸਰਬਜੀਤ ਸਿੰਘ ਸ਼ੈਂਟੀ, ਗੁਰਵਿੰਦਰ ਸਿੰਘ ਰਿਸ਼ੀ, ਰਮਨ ਬਾਬਾ, ਤਾਹਿਰ ਸ਼ਾਹ ਸਮੇਤ ਵੱਡੀ ਗਿਣਤੀ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਹਾਜ਼ਰ ਸਨ।
ਗੋਬਿੰਦ ਜੈ ਜੈ, ਗੋਵਿੰਦ ਜੈ ਜੈ ਗੋਪਾਲ ਜੈ ਜੈ, ਰਾਧਾ ਰਮਣ ਹਰੀ ਗੋਬਿੰਦ ਜੈ ਜੈ, ਗੋਬਿੰਦ ਜੈ ਜੈ ਗੋਪਾਲ ਜੈ ਜੈ, ਰਾਧਾ ਰਮਣ ਹਰੀ ਗੋਬਿੰਦ ਜੈ ਜੈ, ਗੋਬਿੰਦ ਜੈ ਜੈ ਗੋਪਾਲ ਜੈ ਜੈ, ਰਾਧਾ ਰਮਣ ਹਰੀ ਗੋਬਿੰਦ ਜੈ ਜੈ, ਗੋਬਿੰਦ ਜੈ ਜੈ ਗੋਪਾਲ ਜੈ ਜੈ, ਰਮਣ ਹਰੀ ਗੋਬਿੰਦ ਜੈ ਜੈ, ਗੋਬਿੰਦ ਜੈ ਜੈ ਗੋਪਾਲ ਜੈ ਜੈ, ਹੋ ਰਾਧਾ ਰਮਣ ਹਰੀ ਗੋਬਿੰਦ ਜੈ ਜੈ, ਗੋਬਿੰਦ ਜੈ।
ਪਵਿੱਤਰ ਦਿਨ ਜਿਹੜਾ ਉਹ ਇੱਥੇ ਸੈਲੀਬ੍ਰੇਟ ਕਰਦੀ ਹੈ। ਸੋ ਮੈਂ ਵੀ ਆਸ਼ੀਰਵਾਦ ਲੈਣ ਆਉਣਾ, ਸੋ ਮੈਂ ਮੁਬਾਰਕਬਾਦ ਦਿੰਦਾ, ਤੁਸੀਂ ਸਾਰੇ ਰਲ ਕੇ ਆਪਸੀ ਭਾਈਚਾਰੇ ਪ੍ਰੇਮ ਨਾਲ ਇਹ ਪਵਿੱਤਰ ਦਿਨ ਜਿਹੜਾ ਉਹ ਮਨਾਉਂਦੇ ਹੋ। ਸੋ ਅੱਜ ਦੇ ਦਿਨ ਅਸੀਂ ਇਹੋ ਹੀ ਅਰਦਾਸ ਕਰਨੀ ਹੈ ਭਗਵਾਨ ਕ੍ਰਿਸ਼ਨ ਜੀ ਦੇ ਚਰਨਾਂ 'ਚ, ਕਿਉਂਕਿ ਅੱਜ ਉਹਨਾਂ ਦਾ ਜਨਮ ਦਿਨ।
ਮੈਂ ਸਮਝਦਾ ਕਿ ਅਸੀਂ ਅਰਦਾਸ ਵੀ ਉਹ ਕਰਨੀ ਹੈ ਕਿ ਉਹਨਾਂ ਦਾ ਸਾਰੇ ਪਰਿਵਾਰਾਂ ਦੇ ਮਿਹਰ ਭਰਿਆ ਹੱਥ ਰਵੇ, ਸਾਰੇ ਪਰਿਵਾਰ ਤਰੱਕੀਆਂ ਕਰਨ, ਸਾਰੇ ਪਰਿਵਾਰ ਖੁਸ਼ੀਆਂ ਮਾਣਨ। ਇਹੋ ਸਾਡੀ ਭਗਵਾਨ ਕ੍ਰਿਸ਼ਨ ਜੀ ਦੇ ਚਰਨਾਂ 'ਚ ਅਰਦਾਸ। ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਤੁਸੀਂ ਉੱਤਰ ਪ੍ਰਦੇਸ਼ ਕਲਿਆਣ ਪ੍ਰੀਸ਼ਦ ਵਾਲੇ ਅੱਜ ਦੇ ਨਹੀਂ, ਚਾਲੀ ਸਾਲ ਤੋਂ ਤੁਸੀਂ, ਪੈਂਤੀ ਸਾਲ ਤੋਂ ਤੁਸੀਂ ਮੇਰੇ ਨਾਲ ਜੁੜੇ ਹੋ। ਸਭ ਨੂੰ ਇੱਥੇ ਆਣ ਕੇ ਖੁਸ਼ੀ ਹੁੰਦੀ ਹੈ ਕਿ ਤੁਸੀਂ, ਕਿਉਂਕਿ ਹੁਣ ਤਾਂ ਤੁਸੀਂ ਪੰਜਾਬ ਦੇ ਵਸਨੀਕ ਹੋ, ਬੜਾ ਬੜਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ। ਸੋ ਤੁਸੀਂ ਗੱਲ ਕੀਤੀ ਹੈ ਡਿਵੈਲਪਮੈਂਟ ਦੀ। ਅੱਜ ਤੇ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਦਿਨ ਹੈ, ਧਾਰਮਿਕ ਫੰਕਸ਼ਨ ਹੈ। ਫਿਕਰ ਨਾ ਕਰੋ, ਜਿਸ ਤਰ੍ਹਾਂ ਅੱਗੇ ਡਿਵੈਲਪਮੈਂਟ ਹੁੰਦੀ ਰਹੀ ਹੈ, ਜੋ ਤੁਸੀਂ ਕਹਿੰਦੇ ਰਹੇ ਹੋ ਹੁੰਦਾ ਰਿਹਾ।